ਸਾਹਿਤਕਾਰ ਤਾਂ ਵਿਚਾਰੇ ਪ੍ਰੋਗਰਾਮ ਕਰਾ ਕਰਾ ਕੇ ਸੱਭਿਆਚਾਰ ਨੂੰ ਪਿੱਟੀ ਜਾਂਦੇ ਨੇ, ਹਾਏ ਸੱਭਿਆਚਾਰ ਦੀ ਤਸਵੀਰ ਖੋ ਗਈ, ਹਾਏ ਤਸਵੀਰ ਖੋ ਗਈ। ਸੱਭਿਆਚਾਰ ਪੰਜਾਬ 'ਚ ਪਿੱਟੀ ਜਾਂਦਾ, ਕਹਿੰਦਾ ਭਰਾਵੋ ਮੈਂ ਬੈਠਾ ਕਿਹੜੇ ਕੂੰਜੇ। ਭੁਗਤ ਤਾਂ ਘਰ ਘਰ ਬੰਦਿਆਂ ਨਾਲੋਂ ਜ਼ਿਆਦਾ ਕੁੱਤਿਆਂ ਦੀ ਹੋ ਗਈ। ਕੱਲ ਪਰਸੋਂ ਅਖਬਾਰ ਦੇ ਵਿੱਚ ਖਬਰ ਪੜ੍ਹੀ, ਇੱਕ ਪਰਿਵਾਰ ਨੇ ਬੱਚਿਆਂ ਨੂੰ ਮੋਢਿਆਂ ਤੇ ਚੱਕ ਕੇ ਖਿਡਾਉਣ ਵਾਲਾ ਬਾਪ ਤਾਂ ਘਰੋਂ ਬਿਰਧ ਆਸ਼ਰਮ 'ਚ ਭਰਤੀ ਕਰਵਾਇਆ। ਉਸ ਤੋਂ ਬਾਅਦ 'ਚ ਬੱਚਿਆਂ ਨੂੰ ਖੇਡਣ ਵਾਸਤੇ ਬਾਹਰਲੇ ਦੇਸ਼ 'ਚੋਂ ਕੁੱਤਾ ਘਰੇ ਮੰਗਾਇਆ। ਕੱਲ ਜਮਾਂ ਹੱਦ ਹੋ ਗਈ, ਸਾਡੇ ਗਵਾਂਢੀਆਂ ਦਾ ਇੱਕ ਛੋਟਾ ਜਿਹਾ ਪਪੀ ਜਿਹਾ, ਐਡਾ ਕੁ ਕੁੱਤਾ ਜਿਹਾ, ਉਹ ਚੈਨਾ ਦੀਆਂ ਆਊਂ ਮਾਊਂ ਚਾਊਂ ਵਰਗਾ। ਕਦੇ ਤਾਂ ਟੋਲ ਪਲਾਜ਼ੇ ਵਾਲਿਆਂ ਦੇ ਡੰਡੇ ਜੇ ਵਾਂਗੂ ਇੱਧਰਲੇ ਕੌਲੇ ਕੋਲੇ ਲੱਤ ਚੱਕ ਲੇ, ਕਦੇ ਇੱਧਰਲੇ ਕੋਲੇ ਪੂੰਛ ਸਿੱਧੀ ਜੀ ਕਰ ਲੇ। ਮਹਾ ਖੜ ਤੇਰੇ ਕਤੈੜ ਦੀ। ਐਨੀ ਸੁਣ ਕੇ ਮੇਰੇ ਮੂਹਰੇ ਤਾਂ ਪੂੰਛ ਸਿੱਧੀ ਕਰਕੇ ਖੜ ਗਿਆ। ਕਹਿੰਦਾ ਗੱਲ ਸੁਣ ਓਏ ਛੋਟੂ, ਕਤੈੜ ਕਹਿਣ ਤੋਂ ਪਹਿਲਾਂ ਅਕਲ ਨੂੰ ਹੱਥ ਮਾਰ, ਅੱਜ ਕੱਲ ਕਤੀੜ ਘਰ ਦੇ ਮੈਂਬਰ ਨੇ, ਅਸੀਂ ਆ ਸਰਦਾਰ। ਗੱਲ ਸੁਣ ਕੇ ਮੇਰੇ ਤਾਂ ਹੱਥਾਂ 'ਚੋਂ ਡਲਾ ਉੱਥੇ ਹੀ ਡਿੱਗ ਗਿਆ। ਮਹਾ ਗੱਲ ਤੇਰੀ ਠੀਕ ਹੈ ਭਾਈ। ਥੋੜਾ ਜਿਹਾ ਨੇੜੇ ਆ ਕੇ ਕਹਿੰਦਾ ਗੱਲ ਸੁਣ ਲੈ, ਜਿਹੜੇ ਬੁੜਾ ਬੁੜੀ ਦੇ ਨਾਂ ਤੇ ਦਸ ਕਿੱਲੇ ਜ਼ਮੀਨ ਦੇ ਨੇ, ਉਹਨਾਂ ਨੂੰ ਤਾਂ ਸਾਡੀ ਮਾਲਕਣ ਸੁੱਕੀਆਂ ਰੋਟੀਆਂ ਨੂੰ ਤਰਸਾਉਂਦੀ ਐ। ਮੈਨੂੰ ਜਿਹੜੇ ਨੂੰ ਕਤੀੜ ਕਹਿੰਦੇ, ਸੁੱਤੇ ਉੱਠਦੇ ਨੂੰ ਨਿਰਨੇ ਕਾਲਜੇ ਆਂਡਿਆਂ ਦੀ ਭੁਰਜੀ ਕਰ ਕਰ ਪਾਉਂਦੀ ਐ। ਮਹਾ ਮੂੰਹੀ ਮਰੀ ਜਾਂਦਾ ਯਾਰ ਕੁੱਤਿਆ ਕੁੱਤੇ ਭਕਾਈ, ਦਸ ਕਿੱਲੇ ਵਾਲਿਆਂ ਨੂੰ ਛੱਡ ਕੇ ਤੈਨੂੰ ਨਾ ਕਿਤੇ ਭੁਰਜੀਆਂ। ਕਹਿੰਦਾ ਗੱਲ ਸੁਣ ਲੈ ਓਏ ਬਾਈ, ਅੱਜ ਕੱਲ ਦੁਨੀਆ ਗੁਣ ਕਰਨ ਵਾਲਿਆਂ ਦੀ ਕਦਰ ਘੱਟ ਕਰਦੀ ਐ, ਪੂੰਛ ਹਿਲਾਊ ਤੇ ਛਿੱਟੇ ਮਾਰਾਂ ਮੂਹਰੇ ਦਿਲ ਵੱਧ ਗੇਰਦੀ ਐ। ਮੇਰੀ ਮਾਲਕਣ ਘਰ-ਬਾਰ ਦੇ ਮਾਲਕ ਬਜ਼ੁਰਗਾਂ ਨੂੰ ਭਾਵੇਂ ਤੱਤਾ ਪਾਣੀ ਦੇਵੇ ਨਾ ਦੇਵੇ, ਸੁੱਤੀ ਉੱਠਦੀ ਯਾਰਾਂ ਦੀ ਜੱਤ 'ਚ ਕੰਘਾ ਜ਼ਰੂਰ ਫੇਰਦੀ ਐ। ਕਹਿੰਦਾ ਖੜ ਜਾ ਹੋਰ ਸੁਣ ਜਾ ਕਿਤੇ ਭਰਮ ਰਹਿ ਜੇ, ਜਿਹੜੇ ਮਾਂ ਪਿਓਾਂ ਨੇ ਹੱਡ ਤੋੜ ਕੇ ਜਾਇਦਾਦਾਂ ਬਣਾਈਆਂ ਨੇ, ਉਹਨਾਂ ਨੂੰ ਤਾਂ ਅੱਜ ਕੱਲ ਲੋਕ ਮੁਸ਼ਕ ਤੋਂ ਡਰਦੇ ਬਿਰਧ ਆਸ਼ਰਮ 'ਚ ਛੱਡਦੇ ਨੇ। ਸਾਡੀਆਂ ਦਸ ਦਸ ਕਰੋੜ ਦੇ ਮਾਲਕ ਪੋਟੀਆਂ ਚੱਕਦੇ ਨੇ। ਕਹਿੰਦਾ ਹੁਣ ਨਾ ਕਹਿਦੀ ਕਤੀੜ, ਜਵਾਕਾਂ ਦੇ ਮੂੰਹ ਤੇ ਤਾਂ ਨਲੀਆਂ ਦਾ ਲੈਮੀਨੇਸ਼ਨ ਚੜੇ ਤੋਂ ਦੋ ਤਿੰਨ ਦਿਨਾਂ ਬਾਅਦ ਨਵਾਉਂਦੇ ਨੇ। ਮਿੱਤਰਾਂ ਦੀਆਂ ਕੋਸਾ ਪਾਣੀ ਕਰਕੇ ਰੋਜ਼ ਨਾਈਆਂ ਨਾਈਆਂ ਕਰਾਉਂਦੇ ਨੇ। ਕਹਿੰਦਾ ਇੱਕ ਹੋਰ ਸੁਣ, ਜਿਹੜੀ ਮੇਰੀ ਮਾਲਕਣ ਸੱਸ ਸਹੁਰੇ ਦੇ ਕੱਪੜੇ ਧੋਣ ਵਾਰੀ ਹੱਥ ਦੁਖਦਿਆਂ ਦਾ ਬਹਾਨਾ ਲਾ ਕੇ ਸਿੱਧਾ ਜਵਾਬ ਸੁਣਾਉਂਦੀ ਐ, ਉਹ ਬੜੀ ਖੁਸ਼ੀ ਨਾਲ ਮਿੱਠੀਆਂ ਕਰ ਕਰ ਮਿੱਤਰਾਂ ਨੂੰ ਗੋਦੀ 'ਚ ਲੋਰੀਆਂ ਦਬਾਉਂਦੀ ਐ। ਅੱਜ ਕੱਲ ਕਰਨੈਲ ਸੂੰਦਾ ਤੇ ਬੁੜਾ ਬੁੜੀ ਦਾ ਮੰਜਾ ਤਾਂ ਰਾਖੀ ਵਾਸਤੇ ਡੰਗਰਾਂ ਦੇ ਪਿੱਛੇ ਡਾਉਂਦੇ ਨੇ। ਮੈਨੂੰ ਪੇਕਿਆਂ ਵੱਲੋਂ ਆਇਆ ਹੋਇਆ ਹੋਣ ਕਰਕੇ ਸਰਦਾਰਨੀ ਤੇ ਬੱਚੇ ਰਜਾਈ ਦੇ ਕੇ ਕੋਠੀ 'ਚ ਬਰਾਬਰ ਪਾਉਂਦੇ ਨੇ।
ਐਨੇ ਨੂੰ ਬਾਹਰ ਬੁਰਸ਼ ਜਾ ਕਰਦਾ ਕਰਦਾ ਚਾਚਾ ਨਿਕੜਿਆ। ਮਹਾ ਚਾਚਾ, ਕੁੱਤਾ ਰਾਖੀ ਕਰਨ ਵਾਸਤੇ ਰੱਖ ਲਿਆ ਵੀ ਕੋਈ ਚੋਰ ਚੱਪਾ ਸਮਾਨ ਨੂੰ ਨਾ ਪੈ ਜੇ? ਕਹਿੰਦਾ ਪੁੱਤਰਾ, ਰਾਖੀ ਕਰਨ ਵਾਸਤੇ ਕਾਹਨੂੰ ਰੱਖ ਲਿਆ, ਇਹਦੀ ਤਾਂ ਰਾਖੀ ਅਸੀਂ ਰੱਖਦੇ ਆਂ। ਮਹਾ ਕਿਉਂ? ਕਹਿੰਦਾ ਹੋਰ ਡਰ ਲੱਗੀ ਜਾਂਦਾ ਵੀ ਕਿਤੇ ਕੋਈ ਇਹਨੂੰ ਨਾ ਚੱਕ ਕੇ ਲੈ ਜੇ। ਚਾਚਾ ਦਾ ਹਲੇ ਚੁੱਪ ਵੀ ਨਹੀਂ ਕਰਿਆ, ਕੁੱਤਾ ਮੂਹਰੇ ਹੋ ਕੇ ਫੇਰ ਸਮਝਾਉਣ ਲੱਗ ਗਿਆ। ਕਹਿੰਦਾ ਕਿਉਂ, ਆ ਗਈ ਸਮਝ ਕਤੀੜ ਤੇ ਸਰਦਾਰ ਦੇ ਫਰਕ ਦਾ ਵਿਚਾਰ? ਕਤੀੜ ਹੁੰਦੀ ਹੈ ਜਿਹੜੀ ਭੌਂਕ ਕੇ ਟੁਕੜਾ ਮੰਗੇ, ਜਿਹਨੂੰ ਚੁੱਪਚਾਪ ਸਾਰਾ ਕੁਝ ਮਿਲੇ ਉਹ ਹੁੰਦਾ ਸਰਦਾਰ। ਹੁਣ ਹਿਸਾਬ ਲਾ ਲਈ ਵੀ ਅੱਜ ਕੱਲ ਕਤੀੜ ਕੌਣ ਹੈ ਤੇ ਕੌਣ ਵੱਜਦਾ ਸਰਦਾਰ। ਮਹਾ ਭਰਾਵਾ ਮੰਨ ਗਿਆ, ਹੁਣ ਤਾਂ ਕੌਡੀ ਕੌਡੀ ਮੰਨ ਗਿਆ, ਜਮਾ ਸੈੱਟ ਹੈ। ਕਹਿੰਦਾ ਸਾਡੀ ਚੜ੍ਹਾਈ ਦਾ ਕੰਮ ਇੱਥੇ ਨਹੀਂ ਰੁਕਿਆ, ਅੱਗੇ ਹੋਰ ਵੀ ਵੱਧ ਗਿਆ ਜ਼ਿਆਦੇ। ਆ ਕਰਨੈਲ ਸੂੰ ਤੇ ਬੁੜਾ ਬੁੜੀ ਰੋਜ਼ ਰੱਬ ਨੂੰ ਇਹੀ ਬੇਨਤੀਆਂ ਕਰਦੇ ਨੇ ਵੀ ਸਾਨੂੰ ਅਗਲੀ ਜੂਨੀ ਬੰਦੇ ਦੀ ਨਾ ਦੇਈਂ, ਆ ਇਹਦੇ ਵਰਗਾ ਛੋਟਾ ਜਿਹਾ ਪਪੀ ਛਪੀ ਕੁੱਤਾ ਹੀ ਬਣਾ ਦੇ। ਕਹਿੰਦਾ ਭਰਾਵਾ, ਜਵਾਨੇ ਦੀ ਲੋਰ ਦੇਖ ਕੇ ਬੋਲਿਆ ਕਰਦੇ ਨੇ, ਅੱਜ ਕੱਲ ਕੰਮ ਕਰਨ ਵਾਲਿਆਂ ਦੇ ਛਿੱਤਰ ਪੈਂਦੇ ਨੇ, ਸਾਫ਼ ਦਿਲਾਂ ਨੂੰ ਧੱਕੇ। ਜਿਹੜੇ ਮਰਜ਼ੀ ਖੇਤਰ 'ਚ ਦੇਖ ਲਈ, ਪੂੰਛ ਹਿਲਾਊ ਤੇ ਛਿੱਟੇ ਮਾਰਾਂ ਨੂੰ ਮਿਲਦੇ ਨੇ ਪਿਆਰ ਦੇ ਗੱਫੇ। ਹੁਣ ਜਿਹੜੇ ਜਿਹੜੇ ਭਰਾਵਾਂ ਦੇ ਤਾਂ ਇਹ ਕਹਾਣੀ ਗੜ ਗਈ ਦਿਲ ਤੇ, ਉਹ ਤਾਂ ਕਰ ਦਿਓ ਸ਼ੇਅਰ। ਜਿਹੜੇ ਜਿਹੜਿਆਂ ਨੂੰ ਲੱਗਦਾ ਵੀ ਕੰਮ ਹਾਂ ਐਂ ਚੱਲ ਰਿਹਾ, ਉਹ ਲਾ ਦਿਓ ਕਮੈਂਟਾਂ ਦੇ ਢੇਰ।